ਰੋਟੀਆਂ ਦੋ ਖਾਣੀਆਂ ਨੇ, ਚਾਰ ਖਾਓਗੇ, ਜੇ ਚਾਰ ਖਾਣੀਆਂ ਨੇ ਤਾਂ ਛੇ ਖਾਓਗੇ, ਛੇ ਖਾਣੀਆਂ ਤਾਂ ਅੱਠ, ਨੌ, ਦਸ ਤੱਕ ਖਾ ਸਕਦੇ ਹੋਗੇ, ਠੀਕ ਹੈ? ਕਿਉਂਕਿ ਭੈਣ ਜੀ ਇੰਨਾ ਟੇਸਟੀ ਖਾਣਾ ਬਣਾਉਂਦੇ ਨੇ ਵੀ ਤੁਸੀਂ ਆ ਕੇ ਜਦੋਂ ਟੇਸਟ ਕੀਤਾ ਫੇਰ ਹੀ ਆਪਦੇ ਮੂੰਹ ਦੇ ਨਾਲ, ਯਾਨੀ ਕਿ ਤੁਸੀਂ ਕਹੋਗੇ ਵੀ ਹਾਂ ਬਾਕੀ ਘੈਂਟ ਚੀਜ਼ ਹੈਗੀ। ਆ ਦੇਖੋ ਕੀ ਕੀ ਹੁੰਦਾਗਾ, ਭੈਣ ਜੀ ਤੋਂ ਪੁੱਛਦਾ ਕੀ ਕੀ ਹੁੰਦਾ ਭੈਣ ਜੀ ਆਪਣੇ ਕੋਲੇ?
ਆਪਣੇ ਕੋਲੇ ਜੀ ਰਾਜਮਾ ਰਾਈਸ, ਕੜੀ ਰਾਈਸ ਤੇ ਦਾਲ ਮੱਖਣੀ, ਨਾਲ ਸੁੱਕੀ ਸਬਜ਼ੀ, ਪਨੀਰ ਦੀ ਸਬਜ਼ੀ, ਮਤਲਬ ਪੰਜ ਛੇ ਸਬਜ਼ੀਆਂ ਰੋਜ਼ ਦੀਆਂ ਹੁੰਦੀਆਂ ਨੇ।
ਹੂੰ ਹਾਂ, ਥਾਲੀ ਵੀ ਬਣਾ ਕੇ ਦੇ ਦਿੰਦੇ ਆ, ਉਹਦਾ ਕੀ ਰੇਟ ਹੁੰਦਾਗਾ?
ਹਾਂਜੀ ਹਾਂਜੀ, ਥਾਲੀ ਵੀ। ਥਾਲੀ ਇੱਕ ਨੱਬੇ ਰੁਪਏ ਦੀ ਹੈ ਜੀ, ਇੱਕ ਇੱਕ ਸੌ ਵੀਹ ਰੁਪਏ ਦੀ ਹੈ, ਜਿਸ 'ਚ ਤਿੰਨ ਸਬਜ਼ੀਆਂ ਹੁੰਦੀਆਂ ਨੇ। ਨੱਬੇ ਰੁਪਏ ਵਾਲੀ ਦੇ ਵਿੱਚ ਦੋ ਸਬਜ਼ੀਆਂ ਹੁੰਦੀਆਂ ਨੇ, ਰਾਇਤਾ ਹੁੰਦਾ ਹੈ, ਚਾਵਲ ਹੁੰਦੇ ਨੇ, ਫੁਲਕਾ, ਸਲਾਦ, ਸਾਰਾ।
ਠੀਕ ਹੈ ਜੀ। ਜੇ ਰਾਜਮਾ ਕੜੀ ਚਾਵਲ, ਉਹਦਾ ਕੀ ਰੇਟ ਹੁੰਦਾ?
ਉਹ ਜੀ ਪੰਜਾਹ ਰੁਪਏ ਦੀ ਹਾਫ ਪਲੇਟ ਹੈ, ਸੱਤਰ ਰੁਪਏ ਦੀ ਫੁੱਲ ਪਲੇਟ ਹੈ।
ਠੀਕ ਆ। ਆਪਣਾ ਐਡਰੈਸ ਪ੍ਰੋਪਰ ਕੀ ਹੈ ਇਹ?
ਪ੍ਰੋਪਰ ਐਡਰੈਸ ਜੀ ਕੋਲਾ ਪਾਰਕ ਮੇਨ ਰੋਡ ਦੇ ਉੱਪਰ ਹੀ, ਮੇਨ ਜਿਹੜੀ ਬਾਹਰ ਬੂਥ ਵਾਲੀ ਸ਼ਾਪਸ ਨੇ ਉੱਥੇ ਹੀ ਹੈ। ਢਿੱਲੋਂ ਮੋਬਾਈਲ ਦੇ ਸਾਹਮਣੇ, ਐਸਕੇ ਟੈਲੀਕਾਮ ਦੇ ਬਿਲਕੁਲ ਨਾਲ ਹੈ, ਛੋਟੂ ਜੂਸ ਬਿਲਕੁਲ ਨਾਲ ਹੈ ਜੀ।
ਲੈ ਵੀ ਤੁਸੀਂ ਬਸ ਇੱਥੇ ਆਉਣਾਗਾ। ਆਪਣਾ ਨਾਮ ਦੱਸਿਓ ਇਹਦਾ ਰਸੋਈ ਦਾ।
Dheer kitchen, shop number ਸੱਤ, ਕੋਲਾ ਪਾਰਕ ਮੇਨ ਰੋਡ ਤੇ ਹੀ ਹੈ ਜੀ।
Dheeraj.
ਕੋਲਾ ਪਾਰਕ ਅੰਦਰ ਜਾਣ ਦੀ ਲੋੜ ਨਹੀਂ, ਬਿਲਕੁਲ ਮੇਨ ਰੋਡ ਤੇ ਹੀ ਹੈ।
ਨਾਲੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਭੈਣ ਜੀ ਦਾ ਇਹ ਪੈਸ਼ਨ ਆ ਖਾਣਾ ਬਣਾਉਣਾ, ਬਹੁਤ ਪੜ੍ਹੇ ਲਿਖੇ ਵੀ ਨੇ, ਜੌਬ ਨਹੀਂ ਕਰਦੇ, ਇੱਥੇ ਆਪਣਾ ਖੁਦ ਦਾ ਕੰਮ ਚਲਾਉਂਦੇ ਨੇ। ਕਿੰਨੇ ਵਜੇ ਤੱਕ ਰਹਿੰਦੇ ਉਰੇ ਆਪਾਂ?
ਅਸੀਂ ਜੀ ਲਾਸਟ ਪੌਣੇ ਕੁ ਪੰਜ ਵਜੇ ਤੱਕ ਹੁੰਨੇ ਆ, ਜੇ ਉਸ ਤੋਂ ਪਹਿਲਾਂ ਫਿਨਿਸ਼ ਹੋ ਜੇ ਤਾਂ ਉਸ ਤੋਂ ਪਹਿਲਾਂ ਵੀ ਅਸੀਂ ਚਲੇ ਜਾ।
ਆ ਕਿੰਨੇ ਵਜੇ ਜਾਂਦੇ ਆ?
ਅਸੀਂ ਜੀ ਗਿਆਰਾਂ ਵਜੇ।
ਗਿਆਰਾਂ ਵਜੇ ਤੋਂ ਪੰਜ ਵਜੇ ਤੱਕ ਤੁਸੀਂ ਆ ਸਕਦੇ ਹੋਗੇ। ਸ਼ੁਕਰੀਆ ਭੈਣ ਜੀ।
ਬਹੁਤ ਬਹੁਤ ਧੰਨਵਾਦ।